ਸਤਿਗੁਰੂ ਤੇਗ ਬਹਾਦਰ ਜੀ ਪਾਤਸ਼ਾਹੀ ਨੌਮੀ ਜਿਨ੍ਹਾਂ ਦੀ ਲਸਾਨੀ ਤੇ ਬਲਖਣ ਕੁਰਬਾਨੀ ਹੈ ਜਿਨ੍ਹਾਂ ਨੂੰ ਇਤੋਂ 350 ਸਾਲ ਪਹਿਲਾਂ ਦਿੱਲੀ ਵਿੱਚ ਸ਼ਹੀਦ ਕਰ ਦਿੱਤਾ ਗਿਆ ਸੀ ਉਸ ਮਹਾਨ ਗੁਰੂ ਨੂੰ ਯਾਦ ਕਰਨ ਲਈ ਸ਼ਰਧਾ ਪੇਟ ਕਰਨ ਲਈ ਪੰਜਾਬ ਸਰਕਾਰ ਵੱਲੋਂ ਇੱਕ ਮਹੀਨੇ ਦੇ ਪ੍ਰੋਗਰਾਮ ਜਿਹੜੇ ਉਲੀਕੇ ਗਏ ਸਨ ਉਸ ਉਸ ਦੇ ਵਿੱਚ ਜਿਹੜਾ ਹੈ ਮਠੰਡੇ ਵਾਲਾ ਪ੍ਰੋਗਰਾਮ ਜਿੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਨਾਲ ਸਾਰੇ ਸੰਗਤ ਨੂੰ ਵੱਧ ਤੋਂ ਵੱਧ ਜਾਣਕਾਰੀ ਗੁਰੂ ਸਹਿਬਾਨ ਫੌਨਾ ਦੇ ਇਤਿਹਾਸ ਦੀ ਸ਼ਹੀਦਾਂ ਦੀ ਦੇਣ ਲਈ ਇਹ ਉਪਰਾਲਾ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਸੋ ਸਾਰੇ ਪ੍ਰਸ਼ਾਸਨ ਦਾ ਸਿਵਲ ਪ੍ਰਸ਼ਾਸਨ ਦਾ ਜੀ ਨੇ ਪ੍ਰਬੰਧਕਾਂ ਦਾ ਜਿਨ੍ਹਾਂ ਨੇ ਬੜੇ ਸ਼ਰਦਾ ਨਾਲ ਇਸ ਨੂੰ ਲੋਕਾਂ ਅੱਗੇ ਪੇਸ਼ ਕੀਤਾ ਤੇ ਸੰਗਤ ਨੇ ਆ ਕੇ ਇਹਦੇ ਵਿੱਚ ਦਰਸ਼ਨ ਦੇ ਕੇ ਬਹੁਤ ਸਾਰੀ ਜਾਣਕਾਰੀ ਪ੍ਰਾਪਤ ਕੀਤੀ ਇਸ ਮਹੀਨੇ ਵਿੱਚ ਕੀ ਖਾਸ ਰਹੇਗਾ ਜੀ ਜਿਹੜਾ ਦੇਖੋ ਜੀ ਖਾਸ ਜਿਹੜਾ ਗੁਰੂ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਜਿਹੜੀ ਮੇਰੇ ਖਿਆਲ ਕਿਤੇ ਮਿਸਾਲ ਨਹੀਂ ਮਿਲਦੀ ਇੱਕ ਸ਼ਹੀਦ ਦਾਦੇ ਦੇ ਪੋਤੇ ਸੰਤੇ ਸ਼ਹੀਦ ਪੋਤਰੇ ਦੇ ਦਾਦਾ ਸੀ ਉਹਨਾਂ ਨੂੰ ਯਾਦ ਕਰਦੇ ਆ ਸਾਰਾ ਹੀ ਕੌਮ ਸਾਰਾ ਨਾਨਕਲੇਵਾ ਜਿਹੜਾ ਪੰਥ ਹੈ ਇਸ ਤੋਂ ਇਲਾਵਾ ਬਨੁਕਤਾ ਸਾਰੀ ਕਿਉਂਕਿ ਜਿਹੜਾ ਇਹ ਦਿਨ ਹੈ ਇਹਨਾਂ ਦਿਨਾਂ ਵਿੱਚ ਉਹ ਵਿਰਾਗ ਵੀ ਆ ਜਾਂਦਾ ਹੈ ਉਸ ਪ੍ਰੋਗਰਾਮ ਨੂੰ ਅੱਗੇ ਤੋਰਨ ਦੇ ਲਈ ਇਹ ਜਾਣਕਾਰੀ ਹਿੱਤ ਪੰਜਾਬ ਸਰਕਾਰ ਵੱਲੋਂ ਔਰ ਜਿੱਥੇ-ਜਿੱਥੇ ਗੁਰੂ ਸਾਹਿਬਾ ਗੁਰੂ ਸਾਹਿਬਾਨ ਦਾ ਲੰਘਾ ਬਣਿਆ ਜਾਣ ਦਾ ਉਹਨਾਂ ਥਾਵਾਂ ਤੇ ਜਿੱਥੇ-ਜਿੱਥੇ ਜੋ ਲੋੜਾਂ ਸੰਕਾਰ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ ਉਹਨੇ ਜਿਹੜੇ ਚਾਰ ਜਿਹੜੇ ਨਗਰ ਕੀਰਤਨ ਵੱਖ-ਵੱਖ ਥਾਵਾਂ ਤੇ ਅਰੰਭਪੁਰ ਸਾਹਿਬ ਪੇਚਾ ਕੇ ਉਹ ਸ਼ਰਧਾ ਭੇਟ ਕਰਨਗੇ ਔਰ ਇਸ ਤੋਂ ਇਲਾਵਾ ਜਿੱਥੇ-ਜਿੱਥੇ ਉਹ ਸਾਹਿਬ ਗਏ ਜਿਹੜੇ ਰਸਤੇ ਗਏ ਉਹਨਾਂ ਦੀ ਸੇਵਾ ਸਭਾਲ ਪੰਜਾਬ ਸਤਿਕਾਰ